ਲਈ ਵਕੀਲਾਂ ਦਾ ਕੰਮ ਹੈ ਇੱਕ ਸਮਾਜ ਨੂੰ ਸੇਧ ਦੇਣਾ, ਤੇ ਮੈਂ ਸਮਾਜ ਨੂੰ ਸੇਧ ਤਾਂ ਦਿੰਦਾ ਆ ਰਿਹਾ ਸੀ। ਆਪਾਂ ਹੁਣ ਆਪ ਐਮਐਲਏ ਬਣ ਕੇ, ਜਿਹੜੀ ਐਮਪੀ ਬਣ ਕੇ, ਜਦੋਂ ਆਪਾਂ ਇਹਨਾਂ ਵਿੱਚ ਆਵਾਂਗੇ ਪਾਰਲੀਮੈਂਟ ਦੇ ਵਿੱਚ, ਜਿਹੜੇ ਕਮੀਆਂ ਹੈਗੀਆਂ ਨੇ ਇਹਨਾਂ ਲਾਜ਼ ਦੇ ਵਿੱਚ, ਉਸ ਨੂੰ ਸੇਧ ਦੇਣ ਲਈ ਆਪ ਵਿੱਚ ਆਉਣਾ ਪੈਣਾ। ਸਰ ਦੇਖੋ, ਵਕੀਲ ਕੌਮ ਇਹੋ ਜਿਹੀ ਹੈ, ਜਦੋਂ ਤੁਹਾਡੇ ਨਾਲ ਕੋਈ ਨਹੀਂ ਖੜਦਾ, ਇਕੱਲਾ ਵਕੀਲ ਖੜਦਾ। ਕਦੀ ਕਿਸੇ ਆਪਣੇ ਯਾਰ ਦੋਸਤ ਨੂੰ ਕਹਿ ਦਿਓ ਰਾਤੀ 9 ਵਜੇ ਥਾਣੇ ਬੁਲਾਇਆ, ਕੋਈ ਨਹੀਂ ਜਾਊਗਾ, ਇਕੱਲਾ ਵਕੀਲ ਜਾਊਗਾ। ਵਕੀਲ ਇੱਕ ਇਹੋ ਜਿਹੀ ਕੌਮ ਹੈ ਜਿਹੜਾ ਕਿ ਸਾਰੇ ਸਮਾਜ ਨੂੰ ਸੇਧ ਦਿੰਦਾ ਤੇ ਸਾਰੇ ਸਮਾਜ ਦਾ ਲੀਡਰ ਹੈ। ਉਹ ਆਪਣੇ ਆਪ 'ਚ ਇੱਕ ਪੂਰਾ ਸੁਸਾਇਟੀ ਹੈ। ਮੈਂ ਲੇਟੈਸਟ ਪਾਇਆ, ਤੁਸੀਂ ਹੈਰਾਨ ਹੋ ਜਾਓਗੇ, 2016 ਦਾ ਆਪਣਾ ਡਿਸਟ੍ਰਿਕਟ ਐਡਮਿਨਿਸਟ੍ਰੇਟਿਵ ਕੰਪਲੈਕਸ ਮੋਹਾਲੀ ਖੁੱਲ੍ਹਿਆ ਹੈ। ਨਾ ਇਹਦੇ 'ਚ ਡਾਕਖਾਨਾ ਹੈ, ਨਾ ਹੀ ਇਹਦੇ 'ਚ ਡਿਸਪੈਂਸਰੀ ਹੈ। 2016 ਚੋਂ ਕਾਗਜ਼ ਪੱਤਰ ਹੀ ਚੱਲ ਰਹੀ ਹੈ। ਮੈਂ ਉਸ ਨੂੰ ਹੁਣ ਇੰਪਲੀਮੈਂਟ ਕਰਕੇ ਕੇਸ ਪਾ ਕੇ ਲੱਗਿਆ ਵੀ ਇਹਨੂੰ ਕਰਾਓ, ਤੇ ਕੇਸ ਬਹੁਤ ਐਡਵਾਂਸ ਸਟੇਜ ਤੇ ਪਹੁੰਚ ਗਿਆ। ਜੇ ਰੱਬ ਨੇ ਸੁੱਖ ਚਾਹਿਆ ਤਾਂ 2-3 ਮਹੀਨੇ 'ਚ ਉੱਥੇ ਡਿਸਪੈਂਸਰੀ ਵੀ ਤੇ ਪੋਸਟ ਆਫਿਸ ਵੀ ਖੁੱਲ੍ਹ ਜੂਗਾ।
ਹਰ ਇੱਕ ਬੰਦੇ ਨੂੰ ਕੋਈ ਨਾ ਕੋਈ ਮੋਟੀਵੇਟ ਕਰਦਾ ਹੈ ਕਿ ਨਹੀਂ, ਆਹ ਕੰਮ ਤੁਸੀਂ ਕਰ ਸਕਦੇ ਹੋ। ਤੁਹਾਡੇ ਇਸ ਐਮਪੀ ਇਲੈਕਸ਼ਨ ਲੜਨ ਦੇ ਵਿੱਚ ਕਿਸ ਦਾ ਹੱਥ ਹੈ?
ਮੇਰੇ ਰੱਬ ਦਾ ਹੱਥ ਹੈ ਜੀ। ਮੈਨੂੰ ਰੱਬ ਨੇ ਸਿਗਨਲ ਦਿੱਤਾ ਵੀ ਸਵੇਰੇ ਉੱਠ ਕੇ ਭਰਾਵਾ ਤੂੰ ਹੁਣ ਇਲੈਕਸ਼ਨ ਲਈ ਖੜਾ ਹੋਣ ਦੀ ਤਿਆਰੀ ਕਰ ਲੈ। ਸਰ, ਮੈਂ ਪਹਿਲੇ ਤੁਹਾਡੇ ਇਸੇ, ਮੈਂ ਇਹਨਾਂ ਚੀਜ਼ਾਂ ਤੋਂ ਦੂਰ ਕਰਨ ਕਰਕੇ ਤਾਂ ਕਹਿ ਰਿਹਾ, ਜਿਹੜਾ ਬੰਦਾ ਅੱਜ ਲੱਖ ਕਰੋੜ ਰੁਪਇਆ ਖਰਚੇਗਾ ਇਲੈਕਸ਼ਨ 'ਚ, ਉਹ ਤੁਹਾਡੇ ਲਈ ਨਹੀਂ ਖਰਚਾ, ਉਹ ਤਾਂ ਆਪਣੇ ਪਹਿਲੇ ਕਰੋੜ ਰੁਪਇਆ ਇਕੱਠੇ ਕਰੇਗਾ। ਸਰ, ਇੱਕ ਵਕੀਲ ਹੈ ਕੁਲਵਿੰਦਰ ਸਿੰਘ, ਇੱਕ ਵਕੀਲ ਆਪਣੇ ਆਪ 'ਚ ਇੱਕ ਥੰਮ ਹੈ। ਤੁਸੀਂ ਕਰਕੇ ਦੇਖੋ, ਜਿਹੜੇ ਬਾਕੀ 543 ਚੋਂ 542 ਇੱਕ ਪਾਸੇ ਖੜੇ ਹੋਣ, ਮੇਰੀ ਵੱਖਰੀ ਆਵਾਜ਼ ਹੋਊਗੀ ਤੇ ਕਰਕੇ ਦਿਖਾਵਾਂਗੇ।
ਸੈਂਟਰ ਚੋਂ ਕੇਜਰੀਵਾਲ ਸਾਹਿਬ ਹੁਣ ਤੁਹਾਡੇ ਸਾਹਮਣੇ ਬਾਹਰ ਆਏ ਨੇ। ਬਿਨਾਂ ਪੈਸੇ ਤੋਂ ਕੋਈ ਨਹੀਂ ਚੱਲਦਾ। ਇੱਕ ਹੀ ਕੈਂਡੀਡੇਟ ਤੁਸੀਂ ਮੈਨੂੰ ਦਿਖਾ ਦਿਓ ਕਿੰਨੇ ਪੈਸੇ ਖਰਚ ਰਿਹਾ, ਉਹ ਕਿੱਥੋਂ ਆ ਰਿਹਾ ਪੈਸਾ? ਜੇ ਮਿਸਯੂਜ਼ ਆਫ ਫੰਡ ਹੋ ਰਿਹਾ ਤਾਂ ਮਿਸਯੂਜ਼ ਉਹਨਾਂ ਦਾ ਸੋਰਸ ਵੀ ਤਾਂ ਮਿਸਯੂਜ਼ ਵਾਲਾ ਹੀ ਆਇਆ। ਆਪਾਂ ਜੇ ਮੈਂ 2 ਨੰਬਰ ਦੇ ਪੈਸੇ ਲਾਉਂਗਾ ਤਾਂ ਮੇਰੇ ਕੋਲ 2 ਨੰਬਰ ਦੀ ਕਮਾਈ ਪਹਿਲੇ ਕਰੂੰਗਾ। ਜੇ ਅੱਜ ਮੈਂ ਕਮਾਈ ਕਰ ਲਾ ਰਿਹਾ ਜਾਂ ਆ ਰਹੀ ਹੈ ਜਾਂ ਕਰ ਰਿਹਾ, 50-50 ਲੱਖ ਰੁਪਏ ਸੋ ਫੰਡ ਕਿੱਥੋਂ ਆ ਰਿਹਾ ਉਹਨਾਂ ਕੋਲ?
ਲੋਕ ਸਭਾ ਚੋਣਾਂ 2024 ਦਾ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਜਿੱਥੇ ਪਾਰਟੀ ਦੇ ਵੱਖ-ਵੱਖ ਉਮੀਦਵਾਰਾਂ ਦੁਆਰਾ ਆਪਣੇ ਨਾਮਾਂਕਨ ਪੱਤਰ ਭਰੇ ਗਏ ਨੇ, ਉੱਥੇ ਹੀ ਕਈ ਅਜਿਹੇ ਚਿਹਰੇ ਵੀ ਨੇ ਜੋ ਸਮਾਜ ਨੂੰ ਇੱਕ ਵਧੀਆ ਤੌਰ ਤੇ ਸਿਰਜਣ ਦੀਆਂ ਗੱਲਾਂ ਕਰਦੇ ਨੇ ਤੇ ਇਸ ਚੋਣ ਅਖਾੜੇ ਦਾ ਹੁਣ ਹਿੱਸਾ ਬਣਦੇ ਨਜ਼ਰ ਆ ਰਹੇ ਨੇ। ਸੋ ਅੱਜ ਕੁਝ ਅਜਿਹੇ ਉਮੀਦਵਾਰਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਇਸ ਚੋਣ ਅਖਾੜੇ ਦੇ ਵਿੱਚ ਉਤਰੇ ਨੇ ਤੇ ਕਾਫੀ ਮੁੱਦੇ ਲੈ ਕੇ ਉਤਰੇ ਨੇ। ਸਮਾਜ ਸੇਵਾ ਦੇ ਵਿੱਚ ਕਿਹਾ ਜਾਂਦਾ ਹੈ ਕਿ ਉਹ ਵਿਚਰਦੇ ਰਹੇ ਨੇ, ਕਾਫੀ ਕੰਮ ਉਹਨਾਂ ਨੇ ਇਲਾਕੇ ਦੇ ਵਿੱਚ ਕੀਤੇ ਨੇ ਤੇ ਦੂਸਰੀ ਵੱਡੀ ਗੱਲ ਕਿ ਲੋਕਾਂ ਦੀਆਂ ਜਿਹੜੀਆਂ ਤਕਲੀਫਾਂ ਨੇ ਉਹਨਾਂ ਤੋਂ ਬਾਖੂਬੀ ਰੂਬਰੂ ਹੋਏ ਨੇ। ਸੋ ਮੇਰੀ ਮੁਰਾਦ ਸਰਦਾਰ ਕੁਲਵਿੰਦਰ ਸਿੰਘ ਜੀ ਐਡਵੋਕੇਟ ਜੀ ਨਾਲ। ਐਡਵੋਕੇਟ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਪਾਸੇ ਐਡਵੋਕੇਟ ਜੀ ਤੇ ਦੂਸਰੇ ਪਾਸੇ ਐਮਪੀ ਇਲੈਕਸ਼ਨ, ਇਹ ਕਿਸ ਤਰ੍ਹਾਂ ਦੋਨੋਂ ਮੇਲ ਖਾਂਦੇ ਨੇ?
ਸਰ ਜੀ, ਬੇਸਿਕਲੀ ਵਕੀਲਾਂ ਦਾ ਕੰਮ ਹੈ ਇੱਕ ਸਮਾਜ ਨੂੰ ਸੇਧ ਦੇਣਾ, ਤੇ ਮੈਂ ਸਮਾਜ ਨੂੰ ਸੇਧ ਤਾਂ ਦਿੰਦਾ ਆ ਰਿਹਾ ਸੀ। ਆਪਾਂ ਹੁਣ ਆਪ ਐਮਐਲਏ ਬਣ ਕੇ, ਜਿਹੜੀ ਐਮਪੀ ਬਣ ਕੇ ਜਦੋਂ ਆਪਾਂ ਇਹਨਾਂ ਵਿੱਚ ਆਵਾਂਗੇ ਪਾਰਲੀਮੈਂਟ ਦੇ ਵਿੱਚ, ਜਿਹੜੇ ਕਮੀਆਂ ਹੈਗੀਆਂ ਨੇ ਇਹਨਾਂ ਲਾਜ਼ ਦੇ ਵਿੱਚ, ਉਸ ਨੂੰ ਸੇਧ ਦੇਣ ਲਈ ਆਪ ਵਿੱਚ ਆਉਣਾ ਪੈਣਾ ਜੀ। ਬਹੁਤ ਇੱਥੇ ਲੱਖਾਂ ਵਕੀਲ ਨੇ, ਲੱਖਾਂ ਹਰ ਕੋਈ ਹੈਗਾ, ਬਟ ਸੇਧ ਦੇਣ ਲਈ ਤੁਹਾਨੂੰ ਬਹੁਤ ਘੱਟ ਮਿਲਣਗੇ। ਜੇ ਰੱਬ ਨੇ ਕੁਝ ਸਾਨੂੰ ਦਿੱਤਾ ਵੀ ਨਹੀਂ ਤੁਸੀਂ ਇਸ ਲਾਈਨ ਤੇ ਚੱਲੋ, ਤੇ ਕੁਛ ਨਾ ਕੁਛ ਪੋਜ਼ਿਟਿਵਲੀ ਦਿੱਤਾ। ਆਪਾਂ ਸਮਾਜ ਨੂੰ ਸੇਧ ਦੇਣ ਦਾ ਮੌਕਾ ਪੂਰਾ ਸਾਨੂੰ ਮਿਲੇ ਤੇ ਆਪਾਂ ਬਹੁਤ ਵਧੀਆ ਕਰਾਂਗੇ।
ਲੋਕੀ ਅਕਸਰ ਐਡਵੋਕੇਟ ਦੇ ਪਾਸ ਜਾਣ ਤੋਂ ਡਰਦੇ ਨੇ ਕਿਉਂਕਿ ਕੋਈ ਲੜਾਈ ਝਗੜਾ ਹੋਏਗਾ ਤਾਂ ਐਡਵੋਕੇਟ ਤੱਕ ਪਹੁੰਚ ਹੁੰਦੀ ਹੈ, ਜਾਂ ਕੋਈ ਕੋਰਟ ਦਾ ਕੋਈ ਫੈਸਲਾ ਹੋਏਗਾ, ਕੋਈ ਕੋਰਟ ਕੇਸ ਹੋਏਗਾ ਤਾਂ ਐਡਵੋਕੇਟ ਤੱਕ ਆਉਂਦੇ ਨੇ। ਲੋਕੀ ਤੁਹਾਡੇ ਉੱਤੇ ਫੇਥ ਕਿਉਂ ਕਰਨ ਜੀ?
ਸਰ ਦੇਖੋ, ਵਕੀਲ ਕੌਮ ਇਹੋ ਜਿਹੀ ਹੈ, ਜਦੋਂ ਤੁਹਾਡੇ ਨਾਲ ਕੋਈ ਨਹੀਂ ਖੜਦਾ, ਇਕੱਲਾ ਵਕੀਲ ਖੜਦਾ। ਕਦੀ ਕਿਸੇ ਆਪਣੇ ਯਾਰ ਦੋਸਤ ਨੂੰ ਕਹਿ ਦਿਓ ਰਾਤੀ 9 ਵਜੇ ਥਾਣੇ ਬੁਲਾਇਆ, ਕੋਈ ਨਹੀਂ ਜਾਊਗਾ, ਇਕੱਲਾ ਵਕੀਲ ਜਾਊਗਾ। ਵਕੀਲ ਇੱਕ ਇਹੋ ਜਿਹੀ ਕੌਮ ਹੈ ਜਿਹੜਾ ਕਿ ਸਾਰੇ ਸਮਾਜ ਨੂੰ ਸੇਧ ਦਿੰਦਾ ਤੇ ਸਾਰੇ ਸਮਾਜ ਦਾ ਲੀਡਰ ਹੈ। ਉਹ ਆਪਣੇ ਆਪ 'ਚ ਪੂਰਾ ਸੁਸਾਇਟੀ ਹੈ, ਵਰਲਡ ਹੈ। ਜੇ ਉਹਨੂੰ ਤੁਸੀਂ ਕਹੋ ਕਿ ਜੋ ਉਸ ਤੋਂ ਮਰਜ਼ੀ ਕਰਵਾ ਲਓ, ਕਿਉਂਕਿ ਉਹ ਹਿੰਮਤ ਪੂਰੀ ਹੈ ਉਹਦੇ 'ਚ।
ਲੇਕਿਨ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਜੇਬਾਂ ਖਾਲੀ ਵੀ ਫਿਰ ਵਕੀਲ ਹੀ ਕਰਦਾ ਜੀ।
ਨਹੀਂ, ਕੋਈ ਜੇਬ ਖਾਲੀ ਨਹੀਂ ਕਰਦਾ। ਤੁਸੀਂ ਉਸ ਨੂੰ ਖੁਦ ਜਾਣਦੇ ਹੋ, ਮੇਰਾ ਕੰਮ ਕਰਾ ਦੇ, ਜਿਹੜੇ ਕੰਮ ਲਈ ਉਹ ਪੈਸੇ ਮੰਗਦਾ ਆਪਣੀ ਰੋਜੀ ਰੋਟੀ ਲਈ। ਰੋਜੀ ਰੋਟੀ ਤੇ ਇਹ ਜਿਹੜੀ ਸਮਾਜ ਸੇਵਾ ਦੋਨੋਂ ਡਿਫਰੈਂਟ ਨੇ। ਹੁਣ ਮੈਨੂੰ ਪ੍ਰੋਫੈਸ਼ਨ ਕਰਦਿਆਂ 20 ਸਾਲ ਹੋ ਗਏ ਨੇ, ਮੈਂ ਪ੍ਰੋਫੈਸ਼ਨ ਵੀ ਕਰ ਰਿਹਾ। ਜੇ ਕੋਈ ਬੰਦਾ ਗਰੀਬ ਤਬਕਾ ਆਂਦਾ, ਕੋਈ ਆਂਦਾ, ਮੈਂ ਉਸ ਨੂੰ ਫ੍ਰੀ ਵੀ ਦਿੰਦਾ, ਸਰਵਿਸ ਦਿੰਦਾ।
ਡੈਫੀਨੇਟਲੀ ਮੇਰਾ ਨੈਕਸਟ ਕੁਐਸਚਨ ਵੀ ਉਹੀ ਸੀ ਕਿ ਤੁਸੀਂ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਲਈ ਆਪਣੀ ਜੌਬ ਕਰ ਰਹੇ ਹੋ, ਸਮਾਜ ਸੇਵਾ ਦੇ ਵਿੱਚ ਹੁਣ ਤੱਕ ਕੀ ਕੀਤਾ ਜੀ?
ਸਮਾਜ ਸੇਵਾ 'ਚ ਮੈਂ ਕੋਵਿਡ ਦੌਰਾਨ ਬਹੁਤ ਲੋਕਾਂ ਦੀ ਹੈਲਪ ਕੀਤੀ ਹੈ। ਜਿੱਥੇ ਪਾਣੀ ਪੀਣ ਨੂੰ ਨਹੀਂ ਸੀ ਲੋਕਾਂ ਦੇ, ਉੱਥੇ ਆਪਾਂ ਪਾਣੀ ਦੇ ਮੈਂ ਟੈਂਕਰ ਪਹੁੰਚਵਾਏ ਨੇ।
ਹੋਰ ਇਸ ਤੋਂ ਇਲਾਵਾ ਵੱਖਰੇ ਵੱਖਰੇ ਜਿਹੜੇ ਪਰਸਨਲ ਲੈਵਲ ਤੇ ਨਹੀਂ ਹੋ ਸਕਦੇ ਮੇਰੇ ਕਹੇ ਤੇ, ਮੈਂ ਕੋਰਟ 'ਚ ਕੇਸ ਪਾ ਕੇ ਲੋਕਾਂ ਦੇ ਕੰਮ ਕਰਾਏ ਨੇ ਬਿਨਾਂ ਕੋਈ ਫੀਸ ਲਏ। ਮੋਹਾਲੀ ਸ਼ਹਿਰ ਦੇ ਵਿੱਚ ਅੱਧੇ ਖੱਡੇ, ਹੋਰ ਸੜਕਾਂ, ਪ੍ਰੀਮਿਕਸ, ਕਰਪਸ਼ਨ, ਬਹੁਤ ਇਹੋ ਜਿਹੇ ਏਰੀਏ ਨੇ। ਹੁਣ ਮੈਂ ਲੇਟੈਸਟ ਪਾਇਆ, ਤੁਸੀਂ ਹੈਰਾਨ ਹੋ ਜਾਓਗੇ, 2016 ਦਾ ਆਪਣਾ ਡਿਸਟ੍ਰਿਕਟ ਐਡਮਿਨਿਸਟ੍ਰੇਟਿਵ ਕੰਪਲੈਕਸ ਮੋਹਾਲੀ ਖੁੱਲ੍ਹਿਆ। ਨਾ ਇਹਦੇ 'ਚ ਡਾਕਖਾਨਾ, ਨਾ ਹੀ ਇਹਦੇ 'ਚ ਡਿਸਪੈਂਸਰੀ ਹੈ। 2016 'ਚੋਂ ਕਾਗਜ਼ ਪੱਤਰ ਹੀ ਚੱਲ ਰਹੀ ਹੈ। ਮੈਂ ਉਸ ਨੂੰ ਹੁਣ ਇੰਪਲੀਮੈਂਟ ਕਰਕੇ ਕੇਸ ਪਾ ਕੇ ਲੱਗਿਆ ਵੀ ਇਹਨੂੰ ਕਰਾਓ, ਤੇ ਕੇਸ ਬਹੁਤ ਐਡਵਾਂਸ ਸਟੇਜ ਤੇ ਪਹੁੰਚ ਗਿਆ। ਜੇ ਰੱਬ ਨੇ ਸੁੱਖ ਚਾਹਿਆ ਤੇ 2-3 ਮਹੀਨੇ 'ਚ ਉੱਥੇ ਡਿਸਪੈਂਸਰੀ ਵੀ ਤੇ ਪੋਸਟ ਆਫਿਸ ਵੀ ਖੁੱਲ੍ਹ ਜੂਗਾ। ਹੁਣ ਕੀ ਇਹ ਤੁਹਾਨੂੰ ਕੀ ਲੱਗਦਾ ਕਿ ਵਕੀਲ ਸਿਰਫ ਮੈਂ ਹੀ ਰਹਿ ਗਿਆ ਉੱਥੇ ਮੋਹਾਲੀ 'ਚ? ਡਿਸਟ੍ਰਿਕਟ ਐਡਮਿਨਿਸਟ੍ਰੇਟਿਵ ਕੰਪਲੈਕਸ ਵਿੱਚ ਡੇਲੀ 5000 ਵਕੀਲ ਆਉਂਦਾ ਹੈ। ਜੇ ਮੈਂ ਮੁੱਦਾ ਚੱਕਿਆ, ਕੀਤਾ, ਆਪਣੇ ਲੈਵਲ ਤੇ ਕੀਤਾ, ਕਿਸੇ ਦੇ ਕਹੇ ਤੇ ਨਹੀਂ ਕੀਤਾ। ਇੱਕ ਮੈਂ ਆਪਣੇ ਮਾਈਂਡ ਨਾਲ ਅਪਲਾਈ ਕਰਦਾ ਵੀ ਕਿਹੜੀ ਚੀਜ਼ ਸੁਸਾਇਟੀ ਲਈ, ਕਿਹੜੀ ਚੀਜ਼ ਜਗ੍ਹਾ ਦੀ ਲੋੜ ਹੈ, ਲੋੜ ਦੇ ਮੁਤਾਬਕ ਆਪਾਂ ਅੱਗੇ ਚੱਲੀਏ।
ਹਰ ਇੱਕ ਬੰਦੇ ਨੂੰ ਕੋਈ ਨਾ ਕੋਈ ਮੋਟੀਵੇਟ ਕਰਦਾ ਹੈ ਕਿ ਨਹੀਂ, ਆਹ ਕੰਮ ਤੁਸੀਂ ਕਰ ਸਕਦੇ ਹੋ। ਤੁਹਾਡੇ ਇਸ ਐਮਪੀ ਇਲੈਕਸ਼ਨ ਲੜਨ ਦੇ ਵਿੱਚ ਕਿਸ ਦਾ ਹੱਥ ਹੈ?
ਮੇਰੇ ਰੱਬ ਦਾ ਹੱਥ ਹੈ ਜੀ। ਮੈਨੂੰ ਰੱਬ ਨੇ ਸਿਗਨਲ ਦਿੱਤਾ ਵੀ ਸਵੇਰੇ ਉੱਠ ਕੇ ਭਰਾਵਾ ਤੂੰ ਹੁਣ ਇਲੈਕਸ਼ਨ ਲਈ ਖੜਾ ਹੋਣ ਦੀ ਤਿਆਰੀ ਕਰ ਲੈ। ਮੈਂ ਸਵੇਰੇ ਧਾਰ ਲਿਆ ਵੀ ਮੈਨੂੰ ਜਦੋਂ ਰੱਬ ਨੇ ਕਹਿ ਤਾ, ਮੈਨੂੰ ਕੋਈ ਨਹੀਂ ਰੋਕ ਸਕਦਾ।
ਤੇ ਲੋਕਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ? ਵਿਚਰਦੇ ਤਾਂ ਹੁਣ ਵੀ ਹੋਵੋਗੇ ਲੋਕਾਂ ਦੇ ਵਿੱਚ ਜਾ ਕੇ।
ਦੇਖੋ, ਹੁਣ ਮੈਨੂੰ ਥੋੜਾ ਲੋਕਾਂ 'ਚ ਜ਼ਿਆਦਾ ਵਿਚਰਨਾ ਪੈ ਰਿਹਾ, ਕਿਉਂਕਿ ਚਿਹਰਾ ਇੱਕ ਵਾਰੀ ਦਿਖਾਣਾ ਪੈਂਦਾ ਵੀ ਮੈਂ ਵੀ ਖੜਾ। ਮੈਂ ਲੋਕਾਂ 'ਚ ਜਾ ਰਿਹਾ, ਬਹੁਤ ਜ਼ਿਆਦਾ ਵਧੀਆ ਸਹਿਯੋਗ ਮਿਲ ਰਿਹਾ। ਲੋਕੀ ਮੈਨੂੰ ਕਹਿੰਦੇ ਨੇ ਤੁਸੀਂ ਇੱਕ ਵਾਰੀ ਸਿਰਫ 10 ਮਿੰਟ ਲਈ ਆ ਜਾਓ, ਬਾਕੀ ਅਸੀਂ ਆਪਣੇ ਆਪ ਕਰਾਂਗੇ, ਤੇ ਕਰ ਰਹੇ ਨੇ। ਫੋਨ ਕਰ ਰਹੇ ਨੇ, ਗਰੁੱਪਾਂ 'ਚ ਪਾ ਰਹੇ ਨੇ। ਜਿਹੜੇ ਲੋਕੀ ਇਹ ਤੁਸੀਂ ਸੋਚ ਰਹੇ ਆਪਾਂ ਇਲੈਕਸ਼ਨ ਰੈਲੀ ਕਰਕੇ 500-700 ਬੰਦਾ ਕਰ ਰਹੇ ਹਾਂ, ਮੇਰੇ ਉਹ ਬੰਦੇ ਇੱਕ ਇੱਕ ਗਰੁੱਪ ਵਿੱਚ ਹਜ਼ਾਰ ਹਜ਼ਾਰ ਬੰਦਿਆਂ ਨੂੰ ਭੇਜ ਕੇ ਆਪ ਮੋਹਰੀ ਬਣ ਕੇ ਕਰ ਰਹੇ ਨੇ। ਮੈਨੂੰ ਉਹਦੇ 'ਚ ਜਾਣ ਦੀ ਵੀ ਲੋੜ ਨਹੀਂ ਪੈ ਰਹੀ। ਸਿੰਪਲ ਮੇਰੇ ਕੋਲ 10 ਮਿੰਟ ਆ ਕੇ ਗੱਲ ਕਰਦੇ ਨੇ ਵੀ ਆਹ ਚੀਜ਼ ਮੇਰੇ ਕੋਲ ਆ ਜਾਓ ਬਸ।
ਕੈਂਡੀਡੇਟ ਕੋਈ ਵੀ ਹੋਵੇ, ਚਾਹੇ ਆਜ਼ਾਦ ਹੋਵੇ, ਚਾਹੇ ਕਿਸੇ ਪਾਰਟੀ ਦਾ ਹੋਵੇ, ਜਦੋਂ ਨੋਮੀਨੇਸ਼ਨ ਫਾਈਲ ਕਰਨ ਦੇ ਲਈ ਜਾਂਦੇ ਆ ਤਾਂ ਆਪਣਾ ਸ਼ਕਤੀ ਪ੍ਰਦਰਸ਼ਨ ਕਰਦੇ ਨੇ, ਵੱਡਾ ਗਰੁੱਪ ਨਾਲ ਲੈ ਕੇ ਚੱਲਦੇ ਨੇ, ਨੌਜਵਾਨ ਹੋਣ ਚਾਹੇ ਬਜ਼ੁਰਗ ਹੋਣ, ਹਰ ਇੱਕ ਦਬਕੇ ਨੂੰ ਨਾਲ ਲੈ ਕੇ ਚੱਲਦੇ ਨੇ। ਜਦੋਂ ਤੁਸੀਂ ਨੋਮੀਨੇਸ਼ਨ ਕਰਨ ਗਏ ਸੀ, ਪਤਾ ਲੱਗਿਆ ਸੀ ਕਿਸੇ ਨੂੰ?
ਸਰ, ਮੈਂ ਪਹਿਲੇ ਤੁਹਾਡੇ ਇਸੇ ਮੈਂ ਇਹਨਾਂ ਚੀਜ਼ਾਂ ਤੋਂ ਦੂਰ ਕਰਨ ਕਰਕੇ ਤਾਂ ਕਹਿ ਰਿਹਾ, ਜਿਹੜਾ ਬੰਦਾ ਅੱਜ ਲੱਖ ਕਰੋੜ ਰੁਪਇਆ ਖਰਚੇਗਾ ਇਲੈਕਸ਼ਨ 'ਚ, ਉਹ ਤੁਹਾਡੇ ਲਈ ਨਹੀਂ ਖਰਚਾ, ਉਹ ਤਾਂ ਆਪਣੇ ਪਹਿਲੇ ਕਰੋੜ ਰੁਪਇਆ ਇਕੱਠੇ ਕਰੇਗਾ। ਮੈਂ ਸਿਰਫ ਦੋ ਗੱਡੀਆਂ 'ਚ ਗਿਆ ਸੀ, ਆਪਣੇ ਘਰ ਦੇ ਬੰਦੇ ਗਏ ਸੀ ਅਸੀਂ, ਮੇਰੇ ਖਾਸ ਯਾਰ ਮਿੱਤਰ ਗਏ ਸੀ, ਸਿੰਪਲ ਤਰੀਕੇ ਨਾਲ ਗਏ ਆਪਾਂ, ਉੱਥੇ ਕੋਈ ਰੌਲਾ ਰੱਪਾ ਨਹੀਂ, ਆਰਾਮ ਨਾਲ ਨੋਮੀਨੇਸ਼ਨ ਫਾਈਲ ਕਰਕੇ ਆਏ ਆਪਾਂ। ਜੇ ਆਪਾਂ ਇਹ ਦਿਖਾਵਾ ਹੀ ਕਰਨਾ ਹੈ ਤੇ ਦਿਖਾਵਾ ਤਾਂ ਹੋ ਰਿਹਾ, ਫੇਸ ਵੈਲਿਊ ਬਣ ਰਹੀ ਹੈ, ਪਰ ਆਪਾਂ ਕੰਮ ਨਹੀਂ ਕਰ ਪਾ ਰਹੇ। ਤੁਸੀਂ ਇਸ ਦੇ ਉਦਾਹਰਨ ਨੇ, ਪਿਛਲੇ ਸਾਰੇ ਰਹੇ ਐਮਪੀ, ਕੀ ਆਪਣੇ ਅਨੰਦਪੁਰ ਸਾਹਿਬ ਹਲਕੇ ਲਈ ਕੀਤਾ, ਉਹ ਤੁਹਾਡੇ ਸਾਹਮਣੇ ਹੈ। ਜਾਂ ਤੁਸੀਂ ਚਿਹਰਿਆਂ ਨੂੰ ਪਾ ਲਓ ਜਾਂ ਕੰਮ ਨੂੰ ਵੋਟ ਪਾ ਲਓ।
ਅਨੰਦਪੁਰ ਸਾਹਿਬ ਹਲਕਾ ਕਹਿਣ ਦੇ ਲਈ ਬਹੁਤ ਛੋਟਾ ਲੱਗਦਾ ਹੈ। ਕਦੇ ਵਿਚਰ ਕੇ ਦੇਖਿਆ ਕਿ ਕਿਹੜੇ ਕਿਹੜੇ ਏਰੀਏ ਨੇ? ਡੇਰਾਬੱਸੀ ਕਿੱਥੇ ਪੈਂਦਾ ਹੈ, ਮੋਹਾਲੀ ਕਿੱਥੇ ਆ, ਜਾਂ ਕਹਿ ਲਈਏ ਤੁਹਾਡਾ ਰੋਪੜ ਕਿੱਥੇ ਆ, ਅਨੰਦਪੁਰ ਸਾਹਿਬ ਕਿੱਧਰ ਹੈ, ਜਾਂ ਬਲਾਚੌਰ ਕਿੱਥੇ ਹੈ, ਗੜ੍ਹਸ਼ੰਕਰ ਕਿੱਥੇ ਹੈ? ਕਦੇ ਗਏ ਉਸ ਏਰੀਏ 'ਚ?
ਸਰ, ਮੈਂ ਜੰਮਪਲ ਇੱਥੋਂ ਮੋਹਾਲੀ ਦਾ, ਪੂਰੇ ਏਰੀਏ ਦੇ ਇੱਕ ਇੱਕ ਜਗ੍ਹਾ ਦਾ ਜਾਣੂ ਆ। ਇੱਥੇ ਨਸ਼ੇ ਦੀ, ਮਾਈਨਿੰਗ ਦੀ, ਤੁਹਾਡੀ ਜਿਹੜਾ ਇਲਾਕੇ ਦੂਜੇ ਆਪਣਾ ਜਾਂ ਪਸ਼ੂਆਂ ਦੀ, ਜਾਨਵਰ ਜਿਹੜੇ ਖੇਤ ਖਰਾਬ ਕਰਦੇ ਨੇ, ਤੇ ਉਸ ਤੋਂ ਇਲਾਵਾ ਜਿਹੜੇ ਖਰੜ ਮੋਹਾਲੀ, ਮੈਂ ਪੂਰਾ ਮੈਨੂੰ ਲੱਗਦਾ ਕੋਈ ਬਹੁਤ ਜ਼ਿਆਦਾ ਇਲਾਕਾ ਨਹੀਂ ਇਹਦੇ, ਇੰਨੇ ਇਲਾਕੇ ਤਾਂ ਸਾਰੇ ਆਪਣੇ ਐਮਪੀਜ਼ ਦੇ ਕੋਲ ਹੈਗੇ ਹੀ ਨੇ, 8 ਤੋਂ 9 ਐਮਐਲਏ ਉਹਨਾਂ ਦਾ ਹਲਕਾ ਹੈ। ਮੇਰਾ ਹਲਕਾ ਵੱਡਾ ਨਹੀਂ ਹੈ, ਬਟ ਮੈਂ ਆਪਣੇ ਇਹ ਕਹਿ ਸਕਦਾ, ਮੈਂ ਆਪਣੇ ਹਲਕੇ ਦੀ ਇੱਕ ਇੱਕ ਚੀਜ਼ ਤੋਂ ਜਾਣੂ ਆ।
ਕੀ ਕੀ
ਘਾਟ ਦੇ ਇਲਾਕੇ ਦੀਆਂ ਬਹੁਤ ਪ੍ਰੋਬਲਮਾਂ ਨੇ ਜੀ, ਕਦੇ ਗਏ ਹੋ ਘਾਟ ਦੇ ਇਲਾਕੇ 'ਚ?
ਘਾਟ ਦੇ ਇਲਾਕੇ ਮੈਂ ਦੋ ਤਿੰਨ ਵਾਰੀ ਹੋ ਕੇ ਆਇਆ, ਉੱਥੇ ਵੀ ਪ੍ਰੋਬਲਮ ਇਹੀ ਨੇ ਵੀ ਉੱਥੇ ਐਮਪੀ ਨੂੰ ਲਗਾਤਾਰ ਕਹਿ ਰਹੇ ਨੇ ਲੋਕੀ ਵੀ ਆਪਾਂ ਐਮਪੀਜ਼ ਨੂੰ ਕਿਹਾ ਵੀ ਆਹ ਕਰਾ ਦਿਓ, ਐਮਐਲਏਜ਼ ਨੂੰ ਕਿਹਾ ਕਰਾ ਦਿਓ, ਬਟ ਕੋਈ ਨਹੀਂ ਕਰਾ ਰਿਹਾ।
ਹੁਣ ਤੱਕ ਬੱਸਾਂ ਨਹੀਂ ਜਾ ਰਹੀਆਂ ਕੁਝ ਏਰੀਆ ਦੇ ਵਿੱਚ, ਤੁਹਾਡੇ ਕਹਿ ਲਈਏ ਜਾਂ ਆਪਣੇ ਟਾਵਰਜ਼ ਨੇ ਸਿਗਨਲ ਦੇ ਲਈ, ਕਿਸੇ ਫੋਨ ਦੇ ਟਾਵਰ ਨੇ, ਮੋਬਾਈਲ ਟਾਵਰਜ਼ ਨੇ, ਹਜੇ ਤੱਕ ਨਹੀਂ ਲੱਗੇ। ਆਜ਼ਾਦੀ ਮਿਲੀ ਨੂੰ ਕਿੰਨੇ ਟਾਈਮ ਹੋ ਗਿਆ, ਲੇਕਿਨ ਅੱਜ ਵੀ ਉਹ ਲੋਕੀ ਗੁਲਾਮੀ ਮਹਿਸੂਸ ਕਰ ਰਹੇ ਨੇ।
ਸਰ, ਮੈਂ ਇਹੀ ਚੀਜ਼ਾਂ ਨੂੰ ਤਾਂ ਅੱਗੇ ਆਇਆ, ਜਿਹੜੀ ਕਮਰਸ਼ੀਅਲਾਈਜੇਸ਼ਨ ਕੀਤੀ ਹੈ ਉੱਥੇ ਉਹ ਲਾਣਗੇ। ਕਮਰਸ਼ੀਅਲਾਈਜੇਸ਼ਨ ਦਾ ਮਤਲਬ ਹੈ ਵੀ ਜਿੱਥੇ ਉਹਨਾਂ ਨੂੰ ਬੈਨੀਫਿਟ ਆ ਉਹ ਕਰਨਗੇ। ਮੈਂ ਇਹਨੂੰ ਟੇਲ ਐਂਡ ਤੱਕ ਲੈ ਕੇ ਜਾਊਂਗਾ। ਤੁਸੀਂ ਹੈਰਾਨ ਹੋਗੇ, ਜਿਹੜਾ ਆਪਣਾ ਪੰਜਾਬ ਦਾ ਪਾਣੀ ਚੰਡੀਗੜ੍ਹ ਜਾ ਰਿਹਾ ਰਾਜਧਾਨੀ 'ਚ, ਉਹ ਕਹਿੰਦੇ ਅਸੀਂ 24 ਘੰਟੇ ਸਪਲਾਈ ਦੇਵਾਂਗੇ, ਜਦੋਂ ਕਿ ਆਪਣੇ ਇਲਾਕੇ 'ਚ ਪਾਣੀ ਆਪਣੇ ਇਲਾਕੇ ਨਹੀਂ ਮਿਲਦਾ। ਖਰੜ ਪ੍ਰੋਪਰ ਨਹੀਂ ਮਿਲਦਾ, ਮੋਹਾਲੀ ਵਿੱਚ ਇੱਕ ਦਿਨ ਕੱਟ ਬਿਜਲੀ ਦਾ ਹੁੰਦਾ ਹੈ, ਤੁਹਾਨੂੰ ਕਹਿੰਦੇ ਵੀ ਕੱਲ ਸਪਲਾਈ ਨਹੀਂ ਆਊਗੀ। ਕਿਉਂ ਬਈ? ਜੇ ਸਾਡਾ ਇਲਾਕੇ 'ਚ ਪਾਣੀ ਜਾ ਕੇ ਦੂਜੇ ਪਾਸੇ 24 ਘੰਟੇ ਮਿਲ ਸਕਦਾ, ਆਪਣੇ ਪੂਰੇ ਇਲਾਕੇ 'ਚ ਕਿਉਂ ਨਹੀਂ ਮਿਲ ਸਕਦਾ? ਮੈਂ ਇਸ ਚੀਜ਼ ਨੂੰ 24 ਘੰਟੇ ਸਪਲਾਈ ਬਣਾ ਬਿਜਲੀ, ਉਹ ਜਿਹੜਾ ਤੁਹਾਡਾ ਨਹਿਰੀ ਪਾਣੀ ਸਿਰੇ ਤੱਕ, ਟੇਲ ਤੱਕ, ਉੱਥੇ ਤੱਕ ਪਹੁੰਚੇਗਾ ਜਿੱਥੇ ਤੱਕ ਖੇਤਾਂ 'ਚ ਉਹਨਾਂ ਨੂੰ ਲੋੜ ਹੋਏਗੀ। ਉਸ ਤੋਂ ਇਲਾਵਾ ਜਿੱਥੇ ਸੜਕਾਂ ਤੇ ਪੁਲ ਨਹੀਂ ਬਣੇ, ਉਹ ਪ੍ਰਾਇੋਰਟੀ ਦੇ ਆਧਾਰ ਤੇ ਮੈਂ ਬਣਵਾਉਂਗਾ।
ਕੀ ਲੱਗਦਾ ਹੈ ਕਿ ਆਜ਼ਾਦ ਉਮੀਦਵਾਰ ਜਿੱਤ ਕੇ ਜੇਕਰ ਕੱਲ ਨੂੰ ਜਿੱਤ ਹੁੰਦੀ ਵੀ ਆ ਤਾਂ ਉਸ ਲੈਵਲ ਤੇ ਪ੍ਰੋਬਲਮਾਂ ਚੱਕ ਸਕੋਗੇ? ਕਿਉਂਕਿ ਇੱਕ ਪਾਸੇ ਪੂਰੀਆਂ ਵੱਡੀਆਂ ਪਾਰਟੀਆਂ ਦੇ ਖੜੇ ਹੋਣਗੇ, ਲੀਡਰ ਖੜੇ ਹੋਣਗੇ, ਇੱਕ ਪਾਸੇ ਇਕੱਲਾ ਕੁਲਵਿੰਦਰ ਸਿੰਘ।
ਸਰ, ਇੱਕ ਵਕੀਲ ਹੈ ਕੁਲਵਿੰਦਰ ਸਿੰਘ, ਇੱਕ ਵਕੀਲ ਆਪਣੇ ਆਪ 'ਚ ਇੱਕ ਥੰਮ ਹੈ। ਤੁਸੀਂ ਕਰਕੇ ਦੇਖੋ, ਜਿਹੜੇ ਬਾਕੀ 543 ਚੋਂ 542 ਇੱਕ ਪਾਸੇ ਖੜੇ ਹੋਣ, ਮੇਰੀ ਵੱਖਰੀ ਆਵਾਜ਼ ਹੋਊਗੀ ਤੇ ਕਰਕੇ ਦਿਖਾਵਾਂਗੇ।
ਨੌਜਵਾਨ ਬਹੁਤ ਹੈਗੇ ਨੇ ਇਲਾਕੇ ਦੇ ਵਿੱਚ, ਕਦੇ ਨੌਜਵਾਨਾਂ ਦੀਆਂ ਮੁਸੀਬਤਾਂ ਬਾਰੇ ਸੁਣਿਆ ਕਿ ਕੀ ਕੀ ਨੇ ਉਹ?
ਸਰ, ਨੌਜਵਾਨ ਆਪਾਂ ਸਾਰਾ ਭੇਜ ਹੀ ਕੈਨੇਡਾ ਦਿੱਤਾ, ਜਾਂ ਨਸ਼ਿਆਂ 'ਚ ਆ ਜਾਂ ਕੈਨੇਡਾ। ਤੁਸੀਂ ਮੈਨੂੰ ਨੌਜਵਾਨ ਇੱਥੇ ਕੋਈ ਦਿਖਾ ਦਿਓ ਜਿਹੜਾ ਕਿ ਆਪਣਾ ਪੜ੍ਹਿਆ ਲਿਖਿਆ ਨੌਜਵਾਨ ਇੱਥੇ ਮਿਲ ਜੇ। ਹਾਂ, ਪੜ੍ਹਿਆ ਲਿਖਿਆ, ਹੁਣ ਤੁਹਾਨੂੰ ਹੈਰਾਨੀ ਹੋਊਗੀ ਜੇ ਲਿਖਿਆ, ਮੋਹਾਲੀ ਵਿੱਚ ਸਵੀਪਰ ਲੱਗੇ ਨੇ ਐਮਫਿਲ, ਇਹ ਪੜ੍ਹੇ ਲਿਖੇ ਨੌਜਵਾਨ ਨੇ ਸਾਡੇ। ਉਹ ਮੇਰੇ ਕੋਲ ਐਕਸਪੈਕਟ ਕੀ ਕਰਦੇ ਨੇ? ਮੈਂ ਉਹਨਾਂ ਨੂੰ ਖੁਦ ਹੋਰ ਜਗ੍ਹਾ ਤੇ ਲਵਾਉਣ ਦੀ ਕੀਤੀ, ਭਾਈ ਮੈਂ ਤੁਹਾਨੂੰ ਵਧੀਆ ਜਗ੍ਹਾ ਲਵਾ ਦਿੰਦਾ। ਜਿਹੜੇ ਮੈਨੂੰ ਜੋ ਮਿਲਦੇ ਨੇ ਵਿਚਰਦੇ ਨੇ। ਇਹ ਲੋਕਾਂ ਦਾ ਬਹੁਤ ਜ਼ਰੂਰੀ EMPLOYMENT, ਇੱਕ ਰਿਸਪੈਕਟਡ ਸੈਲਰੀ ਤੇ। ਇੱਕ ਐਮਫਿਲ ਨੂੰ ਘੱਟੋ ਘੱਟ ਲੱਖ ਰੁਪਏ ਜੇ ਨਾ ਮਿਲੇ ਤਾਂ ਉਹਨੂੰ ਆਪ ਸ਼ਰਮ ਆਉਂਦੀ ਹੈ, ਡਿਪਰੈਸ਼ਨ 'ਚ ਜਾਊਗਾ, ਨਸ਼ਾ ਹੀ ਕਰੂਗਾ। ਸਭ ਤੋਂ ਪਹਿਲਾਂ EMPLOYMENT, ਉਹ ਬਹੁਤ ਆਪਣੇ ਇਲਾਕੇ ਲਈ ਇੰਪੋਰਟੈਂਟ ਹੈ।
ਮੁੱਦੇ ਹੁਣ ਤੱਕ ਕਿਹੜੇ ਕਿਹੜੇ ਲੱਭੇ ਨੇ ਜੀ, ਕਿ ਕੀ ਕੁਝ ਇੱਥੇ ਹੋਣਾ ਚਾਹੀਦਾ ਸੀ ਲੇਕਿਨ ਅਜੇ ਤੱਕ ਉਹ ਹੋਇਆ ਨਹੀਂ?
ਸਰ, ਆਪਣੇ ਇਲਾਕੇ 'ਚ ਮੁੱਦੇ ਹੀ ਮੁੱਦੇ ਨੇ। ਇੱਕ ਇੱਕ ਮੁੱਦੇ ਨੂੰ ਮੈਂ ਲਵਾਂ ਤੇ ਮੈਨੂੰ ਲੱਗਦਾ ਆਪਾਂ ਸਵੇਰ ਲੱਗ ਜੂਗੀ। ਆਪਾਂ ਹਰ ਮੁੱਦੇ ਦਾ ਮੈਨੂੰ ਪਤਾ ਹੈ, ਬਿਨਾਂ ਕਿਸੇ ਦੇ ਕਹੇ ਤੇ ਜੇ ਮੁੱਦਾ ਹੱਲ ਨਾ ਕੀਤਾ ਤਾਂ ਤੁਸੀਂ ਦੱਸਿਓ।
ਇੰਡਸਟਰੀ ਬਾਰੇ ਸੋਚਿਆ ਸਰ ਕੁਝ?
ਬਿਲਕੁਲ, ਪੂਰੀ ਇੰਡਸਟਰੀ ਮੋਹਾਲੀ ਵਿੱਚ ਆਣੀ ਚਾਹੀਦੀ ਹੈ, ਕੁਰਾਲੀ ਚ ਆਣੀ ਦੇ, ਪੂਰੇ ਅਨੰਦਪੁਰ ਸਾਹਿਬ ਤੱਕ ਆਪਣੇ ਕੋਲ ਇੰਨੀ ਲੈਂਡ ਪਈ ਹੈ, ਬਲਾਚੌਰ ਇਲਾਕਾ ਪਿਆ, ਬਲਾਚੌਰ 'ਚ ਸਾਰੀ ਇੰਡਸਟਰੀ, ਇਹ ਸਾਰੀ ਇੰਡਸਟਰੀ ਬੰਦ ਹੋ ਚੁੱਕੀ ਹੈ। ਇਸ ਨੂੰ ਸਾਰੀ ਰਿਵਾਈਵ ਕਰਨੀ ਹੈ। ਕੱਲੀ ਇੰਡਸਟਰੀ ਨਹੀਂ, ਤੁਸੀਂ ਦੇਖੋਗੇ ਹੁਣ ਜਿਵੇਂ ਮੋਹਾਲੀ ਤੋਂ ਜਦੋਂ ਆਪਾਂ ਰੋਪੜ ਵੱਲ ਨੂੰ ਜਾਂਦੇ ਹਾਂ, ਮੋਹਾਲੀ ATS ਦੇ ਪਾਸੇ ਇੱਕ ਵੱਡੀ ਵੱਡੀ ਬਿਲਡਿੰਗਾਂ ਬਣ ਕੇ ਉਹਨਾਂ ਨੂੰ ਉੱਥੇ ਕੰਮ ਬੰਦ ਪਿਆ।
ਕਦੀ ਲੋਕਾਂ ਨੇ ਇਹ ਸੋਚਿਆ ਵੀ ਸਾਡਾ ਹੀ ਲੱਗਿਆ ਪੈਸਾ, ਸਾਡੇ ਲੋਕਾਂ ਦਾ ਪੈਸਾ ਲਾ ਕੇ ਉਹ ਬੰਦ ਪਿਆ, ਉਹਨੂੰ ਯੂਜ਼ 'ਚ ਲਿਆਈਏ। ਉਸ ਚੀਜ਼ ਨੂੰ ਤੁਸੀਂ ਗਵਰਨਮੈਂਟ ਅੰਡਰਟੇਕ ਕਰੇ, ਉਸ ਨੂੰ ਸਕੂਲ ਬਣਾਵੇ, ਹਸਪੀਟਲ ਬਣਾਵੇ, ਉਸ ਚੀਜ਼ ਕਰੇ। ਪਰ ਆਪਣਾ ਸਰਕਾਰਾਂ ਦਾ ਕੀ ਧਿਆਨ ਹੈ? ਲੈਂਡ ਮੈਕਸ ਨੂੰ ਦੇ ਦਿਓ, 5% ਲੈ ਲਓ, ਉਹ 200 ਕਰੋੜ ਰੁਪਏ ਕਮਾ ਰਹੇ, ਅਸੀਂ 5, ਇਹ ਤਾਂ 50-50 ਕਰੋ ਪਾਰਟਨਰਸ਼ਿਪ। ਆਪਣੇ ਘਰ ਨੂੰ ਅਸੀਂ ਬਣਾਉਂਦੇ ਹਾਂ ਅੱਜ, ਆਪਣਾ ਨਹੀਂ ਨਾ ਸਮਝਦੇ। ਜੇ ਆਪਾਂ ਆਪਣੇ ਘਰ ਨੂੰ ਸਮਝਾਉਂਦੇ ਹਾਂ ਵੀ ਆ ਵੀ 500 ਗਜ ਦਾ ਪਲਾਟ ਹੈ, ਬਣਾ ਦੇ, 250 ਉੱਪਰਲਾ ਤੇਰਾ, 250 ਮੇਰਾ, ਆਹ 50-50 ਹੁੰਦਾ। ਜਗ੍ਹਾ ਆਪਾਂ ਸਰਕਾਰ ਨੇ ਮੈਕਸ ਹਸਪੀਟਲ ਨੂੰ ਪ੍ਰਾਈਮ ਲੈਂਡ ਦੇਤੀ, ਪਰਸੈਂਟੇਜ ਕਿੰਨੀ ਮਿਲ ਰਹੀ ਹੈ ਪੰਜਾਬ ਸਰਕਾਰ ਨੂੰ? 5%। ਦੱਸੋ ਇਹਦੇ ਬਾਰੇ ਆਪਾਂ ਕੀ ਹੈ? ਇਹਦਾ ਮਤਲਬ ਆਪਣੀ ਮਿਲੀ ਭਗਤ ਹੋਈ ਹੋਈ ਹੈ। ਆਪਾਂ ਇਹਨਾਂ ਚੀਜ਼ਾਂ ਨੂੰ ਖਤਮ ਕਰਨਾ ਹੈ। ਆਪਾਂ ਇਹਨਾਂ ਚੀਜ਼ਾਂ ਨੂੰ ਖਤਮ ਕਰਕੇ 50-50 ਪਾਰਟਨਰਸ਼ਿਪ ਤੇ ਲਿਆਉਂਗਾ ਵੀ ਜੇ ਤੁਹਾਨੂੰ 200 ਕਰੋੜ ਰੁਪਏ ਆਉਂਦਾ, ਸਰਕਾਰ ਨੂੰ 100 ਕਰੋੜ ਰੁਪਏ ਦਿਓ। ਫਿਰ ਜੇ ਹੈਲਥ ਹੈ, ਹੈਲਥ ਤੇ ਐਜੂਕੇਸ਼ਨ ਇਹ ਦਾ 12ਵੀਂ ਦਾ ਕਲਾਸ ਤੱਕ ਸਭ ਨੂੰ ਫ੍ਰੀ ਹੋਣੀ ਚਾਹੀਦੀ ਹੈ। ਜਿੰਨੇ ਪ੍ਰਾਈਵੇਟ ਸਕੂਲਸ ਨੇ, ਪ੍ਰਾਈਵੇਟ ਸਕੂਲ ਨੂੰ ਨੈਸ਼ਨਲਾਈਜ਼ ਕਰਕੇ ਕੰਟਰੋਲ ਸਰਕਾਰ ਕੋਲ ਹੋਏ, ਮੇਨ ਕੰਟਰੋਲ, ਸੈਲਰੀ ਉਹਨਾਂ ਨੂੰ ਪ੍ਰੋਪਰ ਉੱਥੇ ਸਟਾਫ ਨੂੰ ਮਿਲਣ, ਪੜ੍ਹਾਈ ਉਹਨਾਂ ਦੀ ਸਾਰਿਆਂ ਦੀ ਕੰਪਲਸਰੀ ਕੀਤੀ ਜਾਏ ਬੱਚੇ ਨੂੰ ਵੀ।
ਆਮ ਆਦਮੀ ਪਾਰਟੀ ਤਾਂ ਕਹਿ ਰਹੀ ਹੈ ਸਕੂਲ ਆਫ ਐਮੀਨੈਂਸ ਅਸੀਂ ਬਹੁਤ ਖੋਲ੍ਹ ਦਿੱਤੇ ਨੇ।
ਐਮੀਨੈਂਸ ਸਕੂਲ ਕਿੰਨੇ ਖੁੱਲ੍ਹ ਗਏ ਤੁਸੀਂ ਦੱਸੋ? ਐਡਮਿਸ਼ਨਾਂ ਨਹੀਂ ਮਿਲਦੀਆਂ। ਮੋਹਾਲੀ ਕਾਲਜ ਇੱਕ ਆ, ਉਸ ਤੋਂ ਬਾਅਦ ਜਾ ਕੇ ਉਹ 40 ਕਿਲੋਮੀਟਰ ਤੇ। ਤੁਹਾਨੂੰ ਕੀ ਲੱਗਦਾ ਕਾਲਜ ਬਹੁਤ ਨੇ? ਜਿੰਨੇ ਪ੍ਰਾਈਵੇਟ ਸਕੂਲ ਆ ਉਹਨਾਂ ਤਾਂ ਐਡਮਿਸ਼ਨਾਂ ਮਿਲ ਨਹੀਂ ਪਾਉਂਦੀਆਂ। ਪ੍ਰਾਈਵੇਟ ਸਰਕਾਰੀ ਮਿਲਾ ਕੇ ਵੀ ਬੱਚੇ ਸਾਡੇ ਚੰਡੀਗੜ੍ਹ ਜਾਂਦੇ ਨੇ ਪੜ੍ਹਨ। ਜੇ ਆਪਾਂ ਐਮੀਨੈਂਸ ਸਕੂਲ ਖੋਲ੍ਹਤੇ ਕੀ ਉਹਦੇ ਨਾਲ ਬਣ ਗਿਆ? 1, 2, 5 ਸਕੂਲ ਖੋਲ੍ਹਣ ਜਾਂ 100 ਸਕੂਲ ਖੋਲ੍ਹਣ ਨਾਲ ਨਹੀਂ। ਜਿੰਨੇ ਆਲਰੇਡੀ ਸਕੂਲ ਹੈ, ਇਹਨਾਂ ਸਟਾਫ ਪ੍ਰੋਪਰ ਭਰਤੀ। ਫਿਰ ਉਸ ਤੋਂ ਬਾਅਦ ਜਿਹੜਾ ਸਟਾਫ ਪੜ੍ਹਾਉਣ ਵਾਲਾ ਹੈ, ਉਹਨਾਂ ਨੂੰ ਤੁਸੀਂ ਲੰਗਰੀ ਬਣਾਤਾ। ਮਿਡ ਡੇ ਸਕੀਮ ਉਹ ਤਾਂ ਬਣਾ ਰਹੇ, ਮਿਡ ਡੇ ਮੀਲਾਂ ਤੁਹਾਡੇ ਉੱਥੇ ਰੋਟੀ ਪਾਣੀ ਉਹ ਤਾਂ ਬਣਾ ਰਹੇ ਨੇ। ਸਵੇਰੇ ਕੇਲੇ ਕਿੱਥੋਂ ਲੈਣ ਜਾਈਏ, ਸੰਤਰੇ ਕਿਹਨੂੰ ਦੇਣੇ ਆ, ਜਾਂ ਕਲੈਰੀਕਲ ਕੰਮ ਹੈ। ਤੁਸੀਂ ਉਹਨਾਂ ਚੀਜ਼ਾਂ ਨੂੰ ਪੜ੍ਹਾਉਣ ਤੇ ਲਾਓ ਬੱਚਿਆਂ ਨੂੰ। ਬੱਚਿਆਂ ਦੇ ਜਦੋਂ ਪੜ੍ਹਨਗੇ, ਮਿਡ ਡੇ ਸਕੀਮ ਲਈ ਸਪੈਸ਼ਲ ਆਪਣਾ ਸਟਾਫ ਰੱਖੋ ਜੇ ਰੱਖਣਾ। ਤੁਹਾਨੂੰ ਹੈਰਾਨੀ ਹੋਊਗੀ, ਮਿਡ ਡੇ ਸਕੀਮ ਜਿਹੜਾ ਬਣਾਉਂਦੇ ਨੇ, ਲਾਂਗਰੀ ਉੱਥੇ ਰੱਖਿਆ, ਤਨਖਾਹ ਪਤਾ ਕਿੰਨੀ ਉਹਦੀ ਜੀ? 1700 ਰੁਪਈਆ। 1700 ਰੁਪਇਆ ਪਰ ਮੰਥ ਇੱਕ ਲੇਡੀ ਉੱਥੇ ਰੱਖੀ ਹੈ ਜਿਹੜੀ ਉਹ 100 ਬੰਦਿਆਂ ਦਾ ਖਾਣਾ ਬਣਾਉਂਦੀ ਹੈ। 1700 1700 ਦੇ ਦੋ ਲੇਡੀਜ਼। ਮੈਂ ਪ੍ਰੈਕਟੀਕਲੀ ਉਹਨਾਂ ਦੇ ਪਿੱਛੇ ਲੱਗਿਆ ਵੀ ਇਹਨਾਂ ਦੀ ਵਧਾਓ। ਉਹ ਹੁਣ ਤਕਰੀਬਨ ਹੋ ਰਿਹਾ ਤੇ 5000 ਦੇ ਕਰੀਬ ਪਹੁੰਚ ਜਾਏਗਾ।
ਭਾਜਪਾ ਕਹਿ ਰਹੀ ਹੈ ਜੀ ਕਿ ਹਰ ਦੀਦੀ ਕੋ ਲੱਖਪਤੀ ਬਣਾਏਂਗੇ। ਆਮ ਆਦਮੀ ਪਾਰਟੀ ਕਹਿੰਦੀ ਹੈ ਜੀ ਹਰ ਇੱਕ ਲੇਡੀ ਨੂੰ ਹਜ਼ਾਰ ਹਜ਼ਾਰ ਰੁਪਇਆ ਸਕੀਮ ਇਲੈਕਸ਼ਨ ਤੋਂ ਬਾਅਦ ਰੈਗੂਲਰ ਕੀਤੀ ਜਾਏਗੀ। ਤੁਸੀਂ ਕੀ ਦੇ ਰਹੇ ਹੋ?
ਮੈਂ ਕਹਿ ਰਿਹਾ ਜੀ ਇਹ ਕੁਝ ਨਹੀਂ ਮਿਲਣਾ ਚਾਹੀਦਾ। ਤੁਹਾਨੂੰ ਇੰਨਾ ਆਤਮ ਨਿਰਭਰ ਬਣਾਊਂਗਾ, ਤੁਹਾਨੂੰ ਟੈਕਸ ਚੋਂ ਇੰਨਾ ਬਚੂਗਾ, ਤੁਸੀਂ ਆਪ ਕਹੋਗੇ ਸਾਨੂੰ ਫ੍ਰੀ ਦੀ ਲੋੜ ਨਹੀਂ, ਸਾਨੂੰ ਰਿਸਪੈਕਟ ਦੀ ਲੋੜ ਹੈ। ਜਿਹੜਾ 5 ਕਿਲੋ ਰਾਸ਼ਨ ਮਿਲ ਰਿਹਾ ਉਹ 10 ਕਿਲੋ ਵੀ ਮਿਲੂਗਾ ਤੁਹਾਨੂੰ, ਦੇ ਰਹੇ ਨੇ ਲੋਕੀ, ਦੇ ਰਹੇ ਨੇ। ਉਹ 10 ਕਿਲੋ ਰਾਸ਼ਨ ਤੁਸੀਂ ਉਸ ਪਿੱਛੇ ਨਾ ਆਪਣਾ ਜੇ ਵੋਟ ਅੱਜ ਦੇਤਾ, ਤੁਸੀਂ ਸਿਰਫ ਲੈਣ ਜੋਗੇ ਰਹਿ ਜਾਓਗੇ, ਤੁਹਾਨੂੰ ਕਿਸੇ ਨੇ ਪੁੱਛਣਾ ਨਹੀਂ ਸਾਰੀ ਉਮਰ।
ਲੋਕੀ ਤਾਂ ਸ਼ਰਾਬ ਦੀਆਂ ਬੋਤਲਾਂ ਤੇ ਵਿਕ ਜਾਂਦੇ ਆ, ਤੁਸੀਂ ਕਹਿੰਦੇ ਜਿਹਨੂੰ ਰਾਸ਼ਨ ਸਾਰੀ ਉਮਰ ਲਈ ਮਿਲ ਰਿਹਾ ਉਹ ਛੱਡ ਕੇ ਆ ਜਾਵੇ।
ਕਿੰਨੀ ਦੇਰ ਰਾਸ਼ਨ ਦੇਣਗੇ ਤੁਹਾਨੂੰ 80 ਕਰੋੜ ਜਨਤਾ ਨੂੰ?
ਪਹਿਲੇ 60 ਸੀ, ਹੁਣ 80 ਹੋ ਗਿਆ। ਬਾਕੀ ਜਿਹੜੀ ਮਿਡਲ ਕਲਾਸ ਉਹ ਵੀ 100 ਕਰੋੜ ਤੇ ਆ ਜਾਓ, ਉਹ ਤਾਂ ਤੁਹਾਨੂੰ ਖਤਮ ਕਰ ਦੇਣਗੇ। ਤੁਸੀਂ ਫ੍ਰੀ ਦੀ ਚੀਜ਼ਾਂ ਦਾ ਲੋਭ ਛੱਡੋ, ਅੱਗੇ ਆਓ, ਆਪਣੇ ਆਪ ਲਈ ਕੀ ਕਰਨਾ ਉਹ ਕਰੋ। ਆਪਣੇ ਆਪ ਨੂੰ ਇੰਨਾ ਬਣਾਓ ਕਾਬਿਲ ਵੀ ਨਸ਼ਾ, ਉਹ ਜਿਹੜੇ ਰਾਸ਼ਨ ਮਿਲ ਗਿਆ, ਸ਼ਾਮ ਨੂੰ ਆਪਾਂ ਨਸ਼ਾ ਕਰ ਲਿਆ, ਜਿਹੜੇ ਪੈਸੇ ਕਮਾਏ, ਐਟ the and ਤਾਂ ਆਪਾਂ ਗੁਲਾਮ ਹੋ ਗਏ ਇਹਨਾਂ ਦੇ।
ਬਜਟ ਕਿੰਨਾ ਰੱਖ ਰਹੇ ਹੋ?
ਸਰ, ਮੇਰਾ ਬਜਟ ਲੋਕਾਂ ਨੇ ਆਪਣੇ ਲੈਵਲ ਤੇ ਕਰ ਰਹੇ, ਮੈਂ ਕੋਈ ਬਜਟ ਨਹੀਂ ਰੱਖਿਆ। ਤੁਸੀਂ ਹੈਰਾਨ ਹੋਵੋਗੇ ਵੀ ਲੋਕੀ ਆਪਣੇ ਲੈਵਲ ਤੇ ਆਪ ਲੈ ਕੇ ਮੈਨੂੰ ਵੀ ਆਹ ਕਰੋ, ਆਹ ਕਰੋ, ਆਪਣੇ ਆਪ ਮੈਸੇਜਸ ਤੋਂ ਲੈ ਕੇ WhatsApp group ਤੇ ਮੈਨੂੰ ਆਪ ਲੈ ਕੇ ਜਾ ਰਹੇ ਨੇ।
ਤੇ ਵੋਟਰਾਂ ਨੂੰ ਸਰ ਕੀ ਅਪੀਲ ਆ ਲਾਸਟ ਦੇ ਵਿੱਚ?
ਵੋਟਰਾਂ ਨੂੰ ਇੱਕੋ ਅਪੀਲ ਹੈ, ਜਾਂ ਤਾਂ ਆਪਣਾ ਫਿਊਚਰ ਦੇਖ ਲਓ ਵੀ ਆਪਾਂ ਅੱਗੇ ਵਧਣਾ ਹੈ, ਜਾਂ ਫਿਰ ਗੁਲਾਮੀ ਦੇਖ ਲਓ। ਜੇ ਤਾਂ ਗੁਲਾਮੀ ਕਰਨੀ ਹੈ, ਬੋਤਲਾਂ ਤੇ ਵਿਕ ਜਾਓ, ਇਹਨਾਂ 5 ਕਿਲੋ ਰਾਸ਼ਨ ਤੇ 10 ਕਿਲੋ ਰਾਸ਼ਨ ਤੇ ਰੁਕ ਜਾਓ, 300 ਯੂਨਿਟ ਤੇ ਰੁਕ ਜਾਓ, ਜਾਂ ਫਿਰ ਇੱਕ ਵੋਟ ਆਪਣਾ ਇਹੋ ਜਿਹੀ ਜਗ੍ਹਾ ਤੇ ਯੂਜ਼ ਕਰੋ ਜਿਹੜਾ ਕਿ ਤੁਹਾਨੂੰ ਫਿਊਚਰ 'ਚ ਇਹੋ ਜਿਹੀ ਚੀਜ਼ਾਂ ਦੇ। ਮੈਂ ਅਗਲੇ ਫਿਊਚਰ ਵੀ ਨਹੀਂ ਕਹਿ ਰਿਹਾ, ਮੈਂ 2 ਸਾਲ ਮੰਗ ਰਿਹਾ, 5 ਸਾਲ ਵੀ ਨਹੀਂ ਮੰਗ ਰਿਹਾ। 2 ਸਾਲ 'ਚ ਤੁਹਾਨੂੰ ਚੇਂਜ ਨਾ ਆਏ ਤਾਂ ਮੈਂ ਖੁਦ ਰਿਜ਼ਾਈਨ ਦਊਂਗਾ।
ਚੇਂਜ ਦੀ ਗੱਲ ਕੀਤੀ ਹੈ, ਚੇਂਜ ਆਮ ਆਦਮੀ ਪਾਰਟੀ ਨੇ ਵੀ ਕਿਹਾ ਸੀ।
ਸਰ, ਆਮ ਆਦਮੀ ਪਾਰਟੀ ਪਾਰਟੀ ਹੈ। ਸੈਂਟਰ 'ਚੋਂ ਕੇਜਰੀਵਾਲ ਸਾਹਿਬ ਹੁਣ ਤੁਹਾਡੇ ਸਾਹਮਣੇ ਬਾਹਰ ਆਏ ਨੇ। ਬਿਨਾਂ ਪੈਸੇ ਤੋਂ ਕੋਈ ਨਹੀਂ ਚੱਲਦਾ। ਇੱਕ ਹੀ ਕੈਂਡੀਡੇਟ ਤੁਸੀਂ ਮੈਨੂੰ ਦਿਖਾ ਦਿਓ ਕਿੰਨੇ ਪੈਸੇ ਖਰਚ ਰਿਹਾ, ਉਹ ਕਿੱਥੋਂ ਆ ਰਿਹਾ ਪੈਸਾ? ਜੇ ਮਿਸਯੂਜ਼ ਆਫ ਫੰਡ ਹੋ ਰਿਹਾ ਤਾਂ ਮਿਸਯੂਜ਼ ਉਹਨਾਂ ਦਾ ਸੋਰਸ ਵੀ ਤਾਂ ਮਿਸਯੂਜ਼ ਵਾਲਾ ਹੀ ਆਇਆ। ਆਪਾਂ ਜੇ ਮੈਂ 2 ਨੰਬਰ ਦੇ ਪੈਸੇ ਲਾਉਂਗਾ ਤਾਂ ਮੇਰੇ ਕੋਲ 2 ਨੰਬਰ ਦੀ ਕਮਾਈ ਪਹਿਲੇ ਕਰੂੰਗਾ। ਜੇ ਅੱਜ ਮੈਂ ਕਮਾਈ ਕਰ ਲਾ ਰਿਹਾ ਜਾਂ ਆ ਰਹੀ ਹੈ ਜਾਂ ਕਰ ਰਿਹਾ, 50-50 ਲੱਖ ਰੁਪਏ ਸੋ ਫੰਡ ਕਿੱਥੋਂ ਆ ਰਿਹਾ ਉਹਨਾਂ ਕੋਲ? ਇਹਨਾਂ ਚੀਜ਼ਾਂ ਚੋਂ ਹੀ ਆ ਰਿਹਾ।
ਇੱਕ ਤਰੀਕੇ ਨਾਲ ਡਾਇਰੈਕਟ ਵੇ ਨਾਲ ਪਾਰਟੀਆਂ ਨੂੰ ਕਟਹਿਰੇ ਦੇ ਵਿੱਚ ਖੜਾ ਕਰ ਰਹੇ ਹੋ।
ਮੈਂ ਕਿਸੇ ਪਾਰਟੀ ਨੂੰ ਕਟਹਿਰੇ ਨਹੀਂ, ਇਹ ਲੋਕੀ ਪਾਰਟੀ ਆਪ ਕਟਹਿਰੇ 'ਚ ਖੜੇ ਨੇ। ਹਰ ਕੋਈ ਬੰਦਾ ਅੱਜਕੱਲ ਜਾਣੂ ਹੈ। ਆਮ ਤੁਸੀਂ ਹਰ ਹਲਕੇ 'ਚ, ਆਪਣੇ ਹਲਕੇ 'ਚ ਜਿੰਨੇ ਵਾਰੀ ਹੋ ਕੇ ਆਏ ਆ, ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ, ਅਕਾਲੀ ਦਲ, ਇਹ ਸਾਰਿਆਂ ਨੂੰ ਮੌਕਾ ਮਿਲ ਚੁੱਕਿਆ। ਉਹ ਸਾਰੇ ਕਟਹਿਰੇ 'ਚ ਖੜੇ ਨੇ। ਉਹ ਕਹਿੰਦੇ ਨੇ ਅਸੀਂ ਇਸ ਵਾਰੀ ਵੋਟ ਨਾ ਪਾਉਣ ਦੀ ਸੋਚੀ ਸੀ, ਨੋਟਾਂ ਨੂੰ ਵੀ ਨਹੀਂ ਪਾਣੀ, ਕਿਉਂਕਿ ਉਹ ਵੀ ਆਪਾਂ ਅੱਕੇ ਪਏ ਆ, ਨੋਟਾਂ ਨੂੰ ਪਾ ਕੇ ਸਾਨੂੰ ਕੋਈ ਬੈਨੀਫਿਟ ਨਹੀਂ ਮਿਲ ਰਿਹਾ। ਸਾਡਾ ਕਹਿੰਦੇ ਪ੍ਰੋਮਿਸ, ਅਸੀਂ ਤੁਹਾਨੂੰ ਵੋਟਾਂ ਪਾਵਾਂਗੇ, ਐਨ ਰੱਜ ਕੇ ਜਿਤਾਵਾਂਗੇ।
ਸੋ ਬਿਲਕੁਲ ਜੀ, ਅਸੀਂ ਵੀ ਮਨੋਕਾਮਨਾ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਹਾਡੀ ਸੋਚ ਹੈ, ਜ਼ਰੂਰ ਲੋਕੀ ਤੁਹਾਡੇ ਉੱਤੇ ਫੇਥ ਕਰਨ। ਸੋ ਇਹ ਸਨ ਐਡਵੋਕੇਟ ਕੁਲਵਿੰਦਰ ਸਿੰਘ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਅੱਜ ਪੇਸ਼ ਕੀਤੇ ਨੇ, ਕੀ ਸੋਚ ਰੱਖਦੇ ਨੇ, ਉਹ ਤੁਹਾਡੇ ਨਾਲ ਆਪਣੇ ਰੂਬਰੂ ਹੋਏ ਨੇ। ਦੇਖਣਾ ਹੋਵੇਗਾ ਕਿ ਲੋਕੀ ਕਿੰਨਾ ਇਹਨਾਂ ਤੇ ਯਕੀਨ ਕਰਦੇ ਨੇ, ਕਿੰਨੇ ਪਰਸੈਂਟੇਜ ਵੋਟ ਪਾ ਕੇ ਇਹਨਾਂ ਨੂੰ ਜੇਤੂ ਕਰਦੇ ਨੇ ਜਾਂ ਫਿਰ ਕਿਹੜੀ ਪੋਜੀਸ਼ਨ ਦੇ ਉੱਤੇ ਇਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਰੱਖਦੇ ਨੇ। ਇਹ ਰਿਜ਼ਲਟ ਜਦੋਂ 4 ਤਰੀਕ ਨੂੰ ਪੇਟੀਆਂ ਖੁੱਲਣਗੀਆਂ, ਉਦੋਂ ਪਤਾ ਲੱਗੇਗਾ। ਉਦੋਂ ਤੱਕ ਅਜਿਹੀ ਹੋਰ ਸ਼ਖਸੀਅਤ ਦੇ ਨਾਲ ਤੁਹਾਨੂੰ ਰੂਬਰੂ ਕਰਾਂਗੇ। ਉਦੋਂ ਤੱਕ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।